ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਵਿਬ ਟੀਵੀ ਨਿਊਜ਼ ਚੈਨਲ ਤਲਕਾ ਪੰਜਾਬ ਟੀਵੀ ਤੇ ਮੈਂ ਹਾਂ ਤੁਹਾਡਾ ਰਾਤ ਕੁਮਾਰ ਅਰੋੜਾ ਸਾਈਕਲ ਦਾ ਮੁੱਲ ਪਾਇਆ ਸ਼ਾਬਾਸ਼ ਬਗਿਆਮੀ ਦੇ ਜਿਹਨੇ 22 ਸਾਈਕਲ ਬਣਾਇਆ ਅਮੀਰਾਂ ਦੀ ਕਸਰਤ ਗਰੀਬਾਂ ਦੀ ਹਸਰਤ ਅਮੀਰਾਂ ਦਾ ਸ਼ੌਕ ਗਰੀਬਾਂ ਦੀ ਰੋਟੀ ਰੋਜ਼ੀ ਤੇ ਸਰਮਾਇਆ ਮਿੱਤਰਾਂ ਦੇ ਨਾਲ ਰੇਸਾਂ ਲਗੀਆਂ ਸਾਈਕਲ ਬੜਾ ਭਜਾਇਆ ਉਹ بڑے ਪਜਾਮੇ ਪੈਂਟਾਂ ਨੂੰ ਮੈਂ ਚੈਨ ਵਿੱਚ ਫਸਾਇਆ ਕਿਉਂ ਤੋਂ ਕੁੱਟਖਾਦੀ मेरी बेबे में गल लाया पियो धुप लख खाधी मेर बेबे न गल लाया पियो धुप लिखाधी मेर बेबे न गण लाया पियो धुप लिखाधी मेर बेबे में गड़ लाया पियो धुप लख खाधी मेर बेबे न गल लाया पहिली कमाई वारा मेर साइकिल चोरी हो फकीर ख़ुदा बंदा मेरे अॻे आण खलो कहण लॻे तुम क्या ला इहे क्या जो खोया गीता सब त वॾा उपदेश की तुम क्या ला इहो सारा नंढा तुर हाणे का मेर साइकिल चोरी हुई تیرے بڑے سی کی کہنے لگا تم کیا لائے تھے کیا تھا جو اب پویا میں کہے بابا بھی میرا سائیکل چوری ہویا کہنے ہوے مуш... وہ سائیکل لے کر گاڑی دے گا تو کیا جانے مویا سائیکل لے کر گاڑی دے گا تو کیا جانے مویا میں کہا جی مویا مویا جو مر گیا جو مٹ گیا ਇਨਸਾਨ ਮਰ ਜਾਏਗਾ ਅਭ ਈਮਾਨ ਮਰ ਜਾਏਗਾ ਤੇਰੇ ਅੰਦਰ ਦਾ ਜੋ ਮਾਨ ਹੈ ਉਹ ਵੀ ਮਰ ਜਾਏਗਾ ਮਰ ਜਾਣਾ ਗੁਰਦਾਸ ਮਾਨ ਮੈਂ ਉਸੇ ਦਿਨ ਤੋਂ ਹੋਇਆ ਮੈਨੂੰ ਕਹਿੰਦਾ ਸਾਥ ਨਾਲ ਕੀ ਤੈਨੂੰ ਚੋਰ ਨਾਲ ਕੀ ਸਾਡਾ ਨਾ ਕੀ ਤੈਨੂੰ ਚੋਣਾ ਕੀ ਤੈਨੂੰ ਸਾਡ ਨਾਲ ਕੀ ਤੈਨੂੰ ਚੋਣਾ ਕੀ ਸਾਡਾਂ ਨਾਲ ਕੀ ਤੈਨੂੰ ਚੋਣਾ ਕੀ ਲੈ ਕੇ ਆਪਣੀ ਨਵੇਂ ਤੈਨੂੰ ਹੋਰ ਨਾਲ ਕੀ ਲੈ ਕੇ ਆਪਣੀ ਨਵੇਂ ਤੈਨੂੰ ਹੋਰ ਨਾਲ ਕੀ ਲੈ ਕੇ ਆਪਣੀ ਨਵੇਂ ਤੈਨੂੰ ਹੋਰ ਲੈ ਕੇ ਆਪਣੀ ਨਵੇਂ ਤੈਨੂੰ ਹੋਰ ਨਾਲ ਕੀ ਲੈ ਕੇ ਆਪਣੀ ਨਵੇਂ ਤੈਨੂੰ ਹੋਰ ਨਾਲ ਕੀ ਇੱਕ ਆਪਣੀ ਨਵੇੜ ਤੈਨੂੰ ਹੋਰ ਨਾਲ ਕੀ ਐ ਕਿ ਆਪਣੀ ਨਵੇੜ ਤੈਨੂੰ ਹੋਰ ਨਾਲ ਕੀ ਆਪਣੀ ਨਵੇੜ ਤੈਨੂੰ ਹੋਰ ਨਾਲ ਕੀ ਆਹ ਸੁਣ ਨਵੇੜ ਤੂੰ ਸੁਣ ਮੈਂ ਕਿਹਾ ਅੱਜ ਵੀ ਆਪਣੀ ਨਵੇੜ ਤੈਨੂੰ ਹੋਰ ਨਾਲ ਜੋ ਹੋਰ ਤੇ ਆਈ ਐ ਕਿ ਆਪਣੀ ਨਵੇੜ ਤੈਨੂੰ ਆਪਣਾ ਦੋ ਸਿੱਧੀ ਆ ਉਸਦਾ ਚੋਰ ਵੀ ਉਸਦਾ ਮਿਰਗ ਵੀ ਉਸਦਾ ਮੋਰ ਵੀ ਉਸਦਾ ਜਾਨ ਵੀ ਉਸਦੀ ਜ਼ੋਰ ਵੀ ਉਸਦਾ ਚੁੱਪ ਵੀ ਉਸਦੀ ਸ਼ੋਰ ਵੀ ਉਸਦਾ ਤੇ ਬਾਕੀ ਰਹਿ ਗਿਆ ਕੀ ਕਿਸੇ ਤੇ ਚਰਮੀ ਲੱਗ ਕੇ ਦੀ ਕਿਸੇ ਤੇ ਚਰਮੀ ਲੱਗ ਕੇ ਕਿਸੇ ਤੇ ਚਰਮੀ ਲੱਗ ਕੇ ਦੀ ਕਿਸੇ ਤੇ ਚਰਮੀ ਲੱਗ ਕੇ ਦੀ चरनी लॻ पे जी चरणी लॻ पंडा पाण صاحب اتوی سنگت بہت ساری سنگت نے کہ تاریخ جہی بوٹ پالش ہے کیسٹ وہ بہت ودیش رہی بہت سارے فون نہیں آ جائے اس علاقے اور یہ سی گل ہے کہ اس کیٹ نے تو کمال کر ہی در آ جا بندہ بیٹھا ہے نا ادھر اس بندے نے میرے بوٹ ہی پالش کر کے کمال کرسوں بوٹ پالش کری کیا بھولیا لیا میرے بھی بوٹ پالش کرتے کیا بوٹ ذرا ادا چمکائی میرا مو نظر آئے ایس نے ایسے رگڑے میرے پیر نظر آنے لگ پائے باقی مان صاحب اے تھے اے بہت سارے دوستوں کی فرمائش نے کیا سی مان صاحب دا سو میں دیتا ہے اس بندے نے فرمیش بہت ودیا کی مان صاحب پر انہیں جی میرے نام کی بڑی مانی کی تی. ਉਹ ਮੈਨੂੰ ਕਹਿੰਦਾ ਭਾਜੀ ਤੁਹਾਡੇ ਨਾਲ ਇੱਕ ਗੱਲ ਕਰਾਂ ਬੈਠਾ ਕਰੋ ਕਹਿੰਦਾ ਤੁਸੀਂ ਗੁੱਸਾ ਤਾਂ ਨਹੀਂ ਕਰੋਗੇ ਮੈਂ ਕਿਹਾ ਯਾਰ ਤੂੰ ਗੱਲ ਤੇ ਕਰ ਕਹਿੰਦਾ ਯਾਰ ਗੱਲ ਇਹ ਵੀ ਤੇ ਤੇਰੀ ਜਿਹੜੀ ਸ਼ਕਲ ਹੈ ਨਾ ਮੈਂ ਕਿਹਾ ਕੀ ਹੋਇਆ ਇਹਨੂੰ ਕਹਿੰਦਾ ਹੋਇਆ ਕੁਛ ਨਹੀਂ ਤੇਰੀ ਸ਼ਕਲ ਬਿਲਕੁਲ ਮੇਰੀ ਰੋਟੀ ਨਾਲ ਮਿਲਦੀ ਹੈ ਮੈਂ ਕਿਹਾ ਕੰਬਖਤਾ ਇਹ ਕਿਹੜੇ ਚੱਕਰ ਚ ਪਾਰ ਤਾਈ ਹੈ ਸਾਰਾ ਸਿਸਟਮ ਹੀ ਬਦਲ ਕੇ ਰੱਖ ਤਾਈ ਹੈ ਇਹ ਮੇਰੀਆਂ ਭਾਵਨਾਵਾਂ ਹੀ ਬਦਲ ਗਈਆਂ ਨੇ ਤੇ ਮੇਰੀ ਸ਼ਕਲ ਤੇਰੀ ਮੂੰਹ ਕੇ ਨਾਲ ਕਿਸ ਤਰ੍ਹਾਂ ਮਿਲ ਸਕਦੀ ਹੈ ਮਾੜਾ ਮੋਟਾ ਫਰਕ ਤੇ ਹੋਣਾ ਕਹਿੰਦਾ ਹਾ ਥੋੜਾ ਜਿਹਾ ਫਰਕ ਹੈਗਾ ਮੈਂ ਕਿ ਕਹਦਾ ਕਹਦਾ ਮੁੱਛਾ ਵਾ ਉਹ ਮੈਂ ਮੇਰੀਆਂ ਤਾਂ ਪੁੱਛੀਆਂ ਨਹੀਂ ਕਹਿੰਦਾ ਉਹਦੀਆਂ ਹੈਗੀਆਂ ਐਸੇ ਐਸੇ ਵਧੀਆ ਬੰਦੇ ਮਿਲ ਜਾਂਦੇ ਨੇ ਪਰ ਆ ਜਿਹੜਾ ਬੰਦਾ ਹੈ ਨਾ ਅੱਜ ਮੈਂ ਇਹਨੂੰ ਇੱਥੇ ਹੀ ਛੱਡ ਜਾਣਾ ਉਹ ਦੇਜਣਾ ਪਬਲਿਕ ਨੂੰ ਇੱਥੇ ਇੰਨਾ ਕੰਮ ਆਏਗਾ ਇਹ ਤੁਹਾਡਾ ਪੁਰਾਣਾ ਸਾਥੀ ਹੈ ਮਾਨ ਸਾਹਿਬ ਦਾ ਇਹਦੇ ਵਾਸਤੇ ਤਾਲੀਆਂ ਮਾਰੂਗਾ ਦੇਖੋ ਜੀ ਇੰਨਾ ਪੁਰਾਣਾ ਹੈ ਅੱਜ ਤੇ ਇੰਨਾ ਪੁਰਾਣਾ ਹੋ ਗਿਆ ਨੂੰ ਕੋ ਕਵਾੜੀਆ ਵੀ ਨਹੀਂ ਚੁੱਕਦਾ ਇਹਦੀ ਤੇਰਾ ਗਰੇ ਚਾਲ ਮਾੜੀ ਚੱਲ ਰਹੀ ਆ ਅੱਜ ਕੱਲ ਆ ਜਿੱਥੇ ਨਾਂ ਦਾ ਜੁੱਤੀਆਂ ਖਾ ਕੇ ਆ ਜਾਂਦਾ ਆ ਦਿੱਲੀ ਗਿਆ ਸਾਡੇ ਨਾਲ ਉੱਥੇ ਦੇਖੋ ਕਰਤਾ ਤੇ ਪੜ ਅੰਕਰ ਪੜ ਹੋ ਪੜ ਅੰਤ ਪੜ ਕਪੜ ਪਰ ਇਹ ਕਰਦਾ ਪੜਾ ਹੁੰਦਾ ਇਹਦੇ ਨਾਲ ਬੁਰਾ ਇਹਨੇ ਉੱਥੇ ਇੱਕ ਬਜ਼ੁਰਗ ਮਾਤਾ ਨੂੰ ਸੜਕ ਪਾਰ ਕਰਾਈ ਫਿਰ ਮਾਤਾ ਇਹਨੂੰ ਦੁਆਵਾ ਦੇਂਦੀ ਹੈ ਪਰ ਮਾਤਾ ਇਹਨੂੰ ਗਾੜਾ ਕੱਢਣ ਲੱਗ ਪਈ ਉਹ ਕਹਿੰਦੀ ਦਫਾ ਹੋ ਲੈ ਤੇਰਾ ਬੇੜਾ ਗਰਕ ਹੋ ਜਾ ਮਸਾ ਮਸਾ ਮੈਂ ਉਧਰ ਗਈ ਸੀ ਮੈਨੂੰ ਫੇਰ ਇੱਧਰ ਨੂੰ ਲਿਆ ਮਾੜੀ ਹੋ ਰਹੀ ਇਹਦਾ ਗੱਡੀ ਚ ਟ੍ਰੇਨ ਦਾ ਸਫ਼ਰ ਕਰਨ ਦਾ ਆ ਇਹ ਬਾਥਰੂਮ ਚ ਲਿਖਦਾ ਹੀ ਫੜਿਆ ਗਿਆ ਪਤਾ ਨਹੀਂ ਕੀ ਲਿਖਿਆ ਜਦੋਂ ਮੈਂ ਜਾ ਕੇ ਪੜਿਆ ਉੱਥੇ ਨਹੀਂ ਲਿਖਿਆ ਸੀ ਜ਼ੋਰ ਲਗਾਈਏ ਆਪਣੇ ਕੀਏ ਵਤਨ ਲਈ ਕੀ ਜਿਹੜੀ ਜਗ੍ਹਾ ਗਈ ਹੋਰ ਲਵਾਣ ਦੇ ਅੱਛਾ ਰਾਤ ਨੂੰ 2:30 ਵਜੇ ਟ੍ਰੇਨ 'ਚ ਮੇਰੀ ਅੱਖ ਖੁੱਲ ਗਈ ਟੀਟੀ ਨੂੰ ਕੁੱਟਣ ਡਿਆ ਫੇਰ ਪੜ ਕੇ ਉਹ ਮੈਂ ਕਿਹਾ ਟੀਟੀ ਸਾਹਿਬ ਇਹਨੂੰ ਕਿਉਂ ਕੁੱਟਣ ਡਿਆਓ ਕਹਿੰਦਾ ਯਾਰ ਕੁੱਟਾਣਾ ਦੇ ਕੀ ਕਰਾਂ ਜਿਹੜੇ ਘੰਟਾ ਹੋ ਗਿਆ ਬੰਦਾ ਮੈਨੂੰ ਹੀ ਪੁੱਛੀ ਜਾਂਦਾ ਤੁਸੀਂ ਕਿੱਥੇ ਉਤਰਨਾ ਤੁਸੀਂ ਕਿੱਥੇ ਉਤਰਨਾ ਕੋਈ ਨਾ ਡੀਵੀ ਲੈ ਗਿਆ ਉਨੀ ਦੇ ਨੂੰ ਨਹੀਂ ਕਿੱਥੇ ਜਾਂਦਾ ਮਾਰ ਖਾ ਲਿੰਦਾ ਹਸਪੀਟਲ ਗਿਆ ਉਥੋਂ ਮਾਰ ਖਾ ਲੇ ਉੱਥੇ ਡਾਕਟਰ ਬੈਠੇ ਅੱਖ ਦਾ ਖਾਲਾ ਡਾਕ ਕਿੱਥੇ ਖਾਲਾ ਡਾਕ ਕਿੱਥੇ ਉਹਨਾਂ ਕੁੱਟਿਆ ਕਹਿੰਦਾ ਨਹੀਂ ਯਾਰ ਸਰ ਖਾਲਾ ਡਾਕ ਕਿੱਥੇ ਹੈ ਕਿਉਂ ਆਹ ਮੂੰਹ ਦੇਖੋ ਕਿਹਦਾ ਮੂੰਹ ਹੈ ਇਹਨਾਂ ਫਿਟੇ ਮੂੰਹ ਹੈ ਅੱਛਾ ਦੇਖੋ ਮੂੰਹ ਤੇ ਨੱਕ ਹੀ ਨੱਕ ਨਜ਼ਰ ਆਉਂਦਾ ਮੂੰਹ ਛੋਟਾ ਨੱਕ ਔਟਾ ਆਹ ਇਹ ਜਦੋਂ ਹੋਇਆ ਸੀ ਨਾ ਕਿ ਸਾਰਾ ਮhalla ਕਹਿੰਦੇ ਸੀ ਨਹੀਂ ਹੋਣਗੀ ਦੇ ਆ ਅੱਛਾ ਫਿਰ ਜਦੋਂ ਹੋਈ ਪਿਆਰ ਇੱਕ ਜਨਾਨੀ ਗਈ ਪੁੱਛਣ کہنی پہ جی کم از کم دسو وقت کی ہوئے اگر جو جواب ملیا کہنی تو ان کی بس یہ کی ہوئے ناک کو یا نال چھوٹا جب منڈا بھی لگیا گیا کمال ہے بھائی تمہیں بڑا چھو پکڑ کے بیٹھے ہو بندہ ہے بھی قدر ناگ آگے پتہ نہیں کتھوں ہے چیز آگئی ہے میرے کو ایک دن باگ چلا گیا

ਆ ਉਹ ਤੇ ਮੁਕੇ ਦਾ ਕੀ ਮਾਰ ਅੱਛਾ ਕੁੜੀਆਂ ਬੜੀਆਂ ਮਰਦੀਆਂ ਨੇ ਉਹ ਚੁੱਪ ਕਰੋ ਚੁੱਪ ਕਰੋ ਰੌਲਾ ਨਾ ਪਾਓ ਕੀ ਆਪੀ ਮਰੇ ਆਪੀ ਅੱਛਾ ਵੇ ਮਾਂ ਛੇੜਿਆ ਤਾ ਕੁੜੀਆਂ ਨੂੰ ਤੇ ਮੈਂ ਦੱਸਾਂ ਮੈਨੂੰ ਪਰਸੋ ਹੀ ਕੁੜੀ ਮਿਲੀ ਰੋਣ ਢਈ ਭਾਗੀਓ ਇਹ ਕੁੜੀਏ ਨਹੀਂ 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 ਛੇੜਿਆ ਮੈਂ ਕਿਹਨਾਂ ਛੇੜਿਆ ਇਹਨੂੰ ਐ ਪਹਿਲਾ ਭਰਾ ਮੈਂ ਨਹੀਂ ਛੇੜਿਆ ਮੈਨੂੰ ਛਿੜੀ ਛੜਾਈ ਮਿਲੀ اچھا ایک گالے مانسا منوئے دا وہ بھی ٹیم یاد چھے جو تو پندرہ پندرہ بھی بھی کڑیاں کھلو کے دا انتظار کر دیاں گا آئے آئے املی ویڈا ہیو دو املی ویڈا آئے بھائی بھائی اچھا پتہ نہیں ہے دیکھ کتھو انہاں تکنیک نہیں کہ ایک کڑی یہ تو بے کے ہو کے پرندے ہی اندی ہائے میں مر جاں جے تک جی ہوتا ہے ਕੁੜੀਆਂ ਮਰਦੀਆਂ ਤੇ ਇਹਦੇ ਸ਼ੌਕ ਵੇਖੇ ਤੇ ਮੈਂ ਬਠਿੰਡੇ ਗਿਆ ਇਹ ਸਕੂਟਰ ਤੇ ਖੁਸਰਾ ਵਢਾ ਕੇ ਤੁਰਿਆ ਫਿਰਿਆ ਲੈ ਦੱਸ ਕੈਸੀ ਇੰਜਾਇਮੈਂਟ ਹੈ ਮੈਂ ਕਿਹਾ ਭੋਲਿਆ ਤੇਰੀ ਮੈਂ ਤਾਂ ਸਕੂਟਰ ਰੋਕ ਲਿਆ ਉੱਥੇ ਮੈਂ ਕਿਹਾ ਭੋਲੇ ਗੱਲ ਸੁਣ ਇਹ ਜਿਹਨੂੰ ਪਿੱਛੇ ਵਧਾਇਆ ਹੀ ਭਾਈ ਇਹ ਤੇਰਾ ਕੀ ਲੱਗਦਾ ਪਤਾ ਲੱਗਦਾ ਲੁਕਦਾ ਕੋਈ ਨਹੀਂ ਜਦੋਂ ਮੈਂ ਬ੍ਰੇਕ ਲਾਣਾ ਮੇਰੇ ਨਾਲ ਲੱਗਦਾ ਮੜੀ ਇਹਨੂੰ ਟੱਟ ਭਣਾ ਕੁੜੀਆਂ ਮੜੀਆਂ ਪਟੰਦਾਂ ਮੈਂ ਨੁਕਤਾ ਮੈਂ ਨੁਕੀ ਕੋ ਤਰੀਕਾ ਦੱਸ ਯਾਰ ਅਸਲੀ ਕੁੜੀ ਪਟ ਰਹੀ ਹੈ ਕੋਈ ਉਹ ਤਾਂ ਬੜਾ ਸੋਖਾ ਜਿਹਾ ਤਰੀਕਾ ਹੈ ਕੁੜੀ ਨੂੰ ਘਰ ਸੱਦ ਲੋ ਘਰ ਦੇ ਆਣੇ ਪੈਸੇ ਦੇ ਕੇ ਸਿਰ ਨਾ ਵਿਖਣ ਭੇਜ ਦਿਓ ਜਾਂ ਕਿਤੇ ਵਾਂਡੇ ਭੇਜ ਦਿਓ ਤੇ ਮੈਂ ਕਿਹਾ ਫੇਰ ਇਹਨਾਂ ਫਿਰ ਤੁਸੀਂ ਕੁੜੀ ਨੂੰ ਕਹੋ ਕਿ ਮੈਂ ਆਪਕੇ ਲਈ ਚਾਹ ਬਣਾਉਂ ਹੰਦੋ ਸ਼ਰਮੋ ਸ਼ਰਮੀ ਕਹ ਗਈ ਨਹੀਂ ਮੈਂ ਬਣਾਤੀ ਹੂੰ ਫਿਰ ਉਹ ਰਸੋਈ ਚ ਚਾਹ ਬਣਾਣ ਜਾਏਗੀ ਤੂੰ ਜੱਗ ਕਿਚੋਂ ਫੜ ਲੋ ਇਹ ਤਾਂ ਚੁਪਰੀ ਤੂੰ ਠੀਕ ਹੈ ਜਦ ਰੋਲਾ ਪਾਉਂਦਾ ਕੋ ਪੈਣ ਡਰ ਗਈ ਪੈਣ ਡਰ ਗਈ ਪੈਣ ਡਰ ਗਈ ਕਿਹੜਾ ਹੈ ਕਿਹੜਾ ਤਰੀਕੇ ਸਮਝਾਂਦਾ ਹੈ ਬਾ ਤੁੰਡਾ ਇਹਨੂੰ ਵਧਾਈ ਦਿਓ ਮਾਨ ਸਾ ਵਧਾਈ ਦਿਓ ਇਹਨੇ ਘੜੀ ਕਢਵਾਈ ਏ ਜੇ ਕਢਵਾਈ ਏ ਨਾ ਚੱਕੜ ਚ ਫਸੀ ਸੀ ਕੱਲ ਉਹ ਕਢਵਾਈ ਏ ਨਵੀਂ ਥੋੜੀ ਕੁਡਾਈ ਖੈਰ ਜੋ ਵੀ ਹੈ ਤੇਰੇ ਨਾਲ ਦੇ ਬੰਦੇ ਨਹੀਂ ਹਣ ਬਣ ਸਕਦੇ ਮਹਿਮਾਨ ਜੋ ਉਹ ਵਾਸਤੇ ਇੱਕ ਵਾਰੀ ਫੁੱਲ ਪਾਉਣੀ پہلے حسن کھیڑن والیاں یہ بھی میلے دی نشانی ہے تو ہسنا کھیلنا بہت ضروری تھوڑا تھوڑا ہسنا ضرور چاہیے دکھ ہو کے دسنا ضرور چاہیے मी र मजबूरी मजबूरी रे विच चूरी तीर बण गे जी खटिया ਬਣ ਕੇ खटिया तरी ही गीर बण गे पूरी गूर वीह गई बूरी खोर मजबूरी घर मजबूरी चूरी तकीर बन पी खटिया तरी ही गीर बणगे खटिया मां तरी ही गीर बनगे ਸਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ ਵੈਬ ਟੀਵੀ ਨਿਊਜ਼ ਚੈਨਲ ਸਹਿਲਕਾ ਪੰਜਾਬ ਟੀਵੀ.in